Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਸਰਦੀਆਂ ਦੀ ਜੇਕਰ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਇੱਕ ਤੋਹਫਾ ਜਿਹੜਾ ਆਮ ਤੌਰ ਤੇ ਘਰਾਂ ਦੇ ਵਿੱਚ ਖਾਇਆ ਜਾਂਦਾ ਹੈ, ਉਹ ਹੈ ਖਜੂਰ। ਖਜੂਰ ਬਣਦੀ ਕਿੱਥੋਂ ਹੈ, ਖਜੂਰ ਆਉਂਦੀ ਕਿੱਥੋਂ ਹੈ, ਖਜੂਰ ਜਿਹੜੀ ਹੈਗੀ ਆ ਉਹ ਜ਼ਿਆਦਾ ਕਿਹੜੇ ਦੇਸ਼ਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਤਾਸੀਰ ਖਜੂਰ ਦੀ ਕਿਵੇਂ ਹੁੰਦੀ ਹੈ ਜਾਂ ਕੀ ਗੱਲਬਾਤ ਹੈ, ਸਾਰੀ ਆਪਾਂ ਅ, ਗੱਲਬਾਤ ਕਰਨ ਦੇ ਲਈ ਮਲੇਰਕੋਟਲਾ ਦੇ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਵੀਰ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਸਾਰੀ ਇਹਨਾਂ ਦੇ ਨਾਲ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੁਹੰਮਦ ਅਵੈਸ ਜੀ।
ਵੈਸਾ ਇਹ ਖਜੂਰ ਹੈ ਜਿਹੜੀ, ਇਹ ਕਿਹੜੀ ਕਿਹੜੀ ਜਗ੍ਹਾ ਤੋਂ ਤੁਹਾਡੇ ਕੋਲੇ ਆਉਂਦੀ ਹੈ ਜੀ?
ਜਿਵੇਂ ਈਰਾਨ ਇਰਾਕ ਹੋ ਗਈ, ਸਾਊਦੀਆ ਹੋ ਗਈ, ਦੁਬਈ ਹੋ ਗਈ, ਸਾਰੇ ਏਰੀਆ ਤੋਂ ਆਉਂਦੀ ਹੈ, ਅਰਬ ਮੁਲਕਾਂ 'ਚੋਂ ਜੀ।
ਠੀਕ ਹੈ, ਠੀਕ ਹੈ। ਤੇ ਜੇਕਰ ਤਸੀਰ ਦੀ ਗੱਲ ਕਰੀਏ, ਅ, ਗਰਮੀ ਆਉਂਦੀ ਹੈ ਤਸੀਰ ਤਾਂ, ਪਰ ਇਹਦੇ 'ਚ ਕੋਈ ਇਹ ਵੀ ਫਰਕ ਹੁੰਦਾ ਵੀ ਜਿਸ ਤਰ੍ਹਾਂ ਅ, ਜਿਹੜੀ ਆਹ ਦੇਖ ਰਹੇ ਵੀ ਹੋਰ ਅ, ਉਹਦੀ ਲੱਗਦੀ ਹੈ ਵੈਰਾਈਟੀ ਦੀ ਆ ਜਾਂ ਉਹ ਅਲੱਗ ਵੈਰਾਈਟੀ ਦੀ, ਉਹਦੇ 'ਚ ਕੋਈ ਅੰਤਰ ਹੁੰਦਾ ਹੋਵੇ?
ਟੇਸਟ ਦਾ ਫਰਕ ਪੈ ਜਾਂਦਾ ਜੀ, ਤਾਕਤ ਦਾ ਫਰਕ ਪੈ ਜਾਂਦਾ, ਬਹੁਤ ਅੰਤਰ ਨੇ ਇਹਨਾਂ 'ਚ।
ਠੀਕ ਹੈ, ਠੀਕ ਹੈ। ਤੇ ਤੁਹਾ
ਯਾਨੀ ਕਿ ਕਿ ਖਜੂਰੀ ਸਕਦੇ ਇਹਨੂੰ, ਜੇ ਕੇ ਦਾ ਫਰਕ ਪੈ ਜਾਂਦਾ।
ਠੀਕ ਹੈ, ਠੀਕ ਹੈ। ਤੇ ਜ਼ਿਆਦਾਤਰ ਤੁਹਾਡੇ ਕੋਲ ਜਿਹੜੀ ਮਾਰਕੀਟ ਦੇ ਵਿੱਚ ਵਿਕਦੀ ਆ, ਉਹ ਕਿਹੜੀ ਜ਼ਿਆਦਾ ਵਿਕਦੀ ਹੈ?
ਇੱਕ ਤਾਂ ਹੁੰਦੀ ਹੈ ਜੀ ਖੁੱਲ੍ਹੀ, ਜਿਹੜੀ ਇੱਕ ਸੌ ਵੀਹ ਕੁ ਰੁਪਏ ਕਿੱਲੋ ਹੁੰਦੀ ਹੈ ਜੀ।
ਆ ਜਾਓ ਦਿਖਾਓ ਕਿਹੜੀ,
ਇੱਕ ਤਾਂ ਹੁੰਦੀ ਹੈ ਜੀ ਇੱਕ ਸੌ ਵੀਹ ਕੁ ਰੁਪਏ ਕਿੱਲੋ ਵਾਲੀ ਜੀ।
ਜ- ਆਹ ਵਾਲੀ।
ਹਾਂਜੀ।
ਠੀਕ ਹੈ, ਠੀਕ ਹੈ, ਇਹ ਵਾਲੀ ਇਹ ਕੀ ਰੇਟ ਪੈ ਜਾਂਦੀ ਹੈ?
ਇੱਕ ਆਹ ਹੁੰਦੀ ਹੈ ਜੀ, ਇਹ ਵੀ ਇੱਕ ਸੌ ਵੀਹ ਹੁੰਦੀ ਹੈ ਜੀ।
ਅੱਛਾ, ਠੀਕ ਹੈ।
ਇੱਕ ਆਹ ਹੁੰਦੀ ਹੈ ਜੀ,
ਤੇ ਮਹਿੰਗੀ ਤੋਂ ਮਹਿੰਗੀ ਜੇਕਰ ਆਪਾਂ ਗੱਲ ਕਰੀਏ ਖਜੂਰ ਦੀ, ਉਹ ਕਿੰਨੇ ਰੇਟ ਪੈ ਜਾਂਦੀ ਹੈ?
ਉਹ ਪਿਆ ਜੀ ਬੜਾ ਸਾਈਜ਼ ਅੰਬਰ ਖੁੱਲ੍ਹੀ,
ਅੰਬਰ ਖੁੱਲੀ। ਉਹ ਬਿਲਕੁਲ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦੇ ਵਿੱਚ ਦਿਖਾਵੇ ਕਿ ਉਹ ਬਿਲਕੁਲ ਸਾਹਮਣੇ ਪਿਆ ਹੈ ਕ੍ਰਾਸ ਦੇ ਵਾਲੇ ਡੱਬੇ 'ਚ। ਤੇ ਇਹ ਕੀ ਰੇਟ ਪੈ ਜਾਂਦੀ ਹੈ?
ਇਹ ਚੌਦਾਂ ਸੌ ਹੁੰਦੀ ਹੈ ਜੀ।
ਚੌਦਾਂ ਸੌ ਰੁਪਏ ਕਿਲੋ ਪੈ ਜਾਂਦੀ ਹੈ। ਠੀਕ ਹੈ। ਤੇ ਮੈਂ ਦੇਖ ਰਿਹਾ ਕਿ ਅਜੀਰ ਵੀ, ਅੰਜੀਰ ਵੀ ਤੁਹਾਡੇ ਕੋਲ ਪਈ ਹੈ, ਇਹ ਕਿਹੜੀ ਜਗ੍ਹਾ ਤੋਂ ਐਕਸਪੋਰਟ ਹੁੰਦੀ ਹੈ ਤੁਹਾਡੇ?
ਇਹ ਅਫਗਾਨਿਸਤਾਨ ਵਾਲੀ ਹੈ ਜੀ, ਅਫਗਾਨਿਸਤਾਨ ਜੀ।
ਹੈ ਜੀ, ਅਫਗਾਨਿਸਤਾਨ ਦੀ। ਤੇ ਠੀਕ ਹੈ,
ਉਹ ਤੁਰਕੀ ਵਾਲੀ ਪਈ ਹੈ ਜੀ।
ਕਿਹੜੀ ਦਿਖਾਓ। ਇਹਦੇ 'ਚ ਕੀ ਅੰਤਰ ਰਹਿੰਦਾ ਇਹ ਵਾਲੀ ਖਜੂਰ ਇਹ 'ਚ?
ਇਹ ਬਿਨਾਂ ਰੱਸੀ ਤੋਂ ਹੁੰਦੀ ਹੈ ਜੀ।
ਇਹ ਬਿਨਾਂ ਰੱਸੀ ਤੋਂ ਹੁੰਦੀ ਹੈ।
ਹਾਂਜੀ, ਉਹ ਰੱਸੀ ਵਾਲੀ ਹੁੰਦੀ।
ਅੱਛਾ, ਇਹ ਇਹਦੇ ਵਿੱਚ ਕੋਈ ਕੁਆਲਿਟੀ ਦਾ ਵੀ ਫਰਕ ਪੈਂਦਾ ਹੁੰਦਾ? ਜੇਕਰ ਉਹਦੇ ਵਿੱਚ ਰੱਸੀ ਹੁੰਦੀ ਹੈ ਤਾਂ ਇਹ ਬਿਨਾਂ ਰੱਸੀ ਤੋਂ ਹੁੰਦੀ ਹੈ।
ਕੁਆਲਿਟੀ ਫਰਕ ਪਈ। ਉਹ ਕਿਹੜੀ ਹੋ ਗਈ ਖਾਣ 'ਚ, ਇਹ ਪੋਲੀ ਹੋ ਗਈ।
ਠੀਕ ਹੈ। ਤੇ ਇਹਨੂੰ ਖਾਣ ਦੀ ਜਿਹੜੀ ਵਿਧੀ ਆ ਉਹ ਕੀ ਆ ਵੀ?
ਇਹ ਤਾਂ ਹੈਗੀ ਪਾਣੀ ਪਿਓਏ ਖਾਣ ਵਾਲੀ, ਆਹ ਦੁੱਧ ਵੀ ਪਿਓਏ ਖਾਣ ਵਾਲੀ ਜੀ।
ਠੀਕ ਹੈ, ਇਹ ਦੁੱਧ 'ਚ ਭਿਉਂ ਕੇ ਖਾਂਦੇ ਨੇ।
ਹਾਂਜੀ।
ਠੀਕ ਹੈ। ਤੇ ਆਹ ਖਜੂਰਾਂ ਦੀ ਜੇਕਰ ਆਪਾਂ ਗੱਲ ਕਰੀਏ, ਜਿਵੇਂ ਆਹ ਵਾਲੀ ਹੈ, ਇਹ ਕਿਹੜੀ ਜਗ੍ਹਾ ਤੋਂ ਆਉਂਦੀ ਹੈ?
ਇਹ ਸ਼ੁਕਰੀਆ ਜੀ, ਸਾਊਦੀਆ ਦੀ ਹੈ ਇਹ ਵੀ।
ਸਾਊਦੀ ਦੀ। ਠੀਕ ਹੈ।
ਹਾਂਜੀ।
ਮਤਲਬ ਜੇ ਆਪਾਂ ਅ, ਗੱਲਬਾਤ ਕਰੀਏ ਤਾਂ ਚਾਰ ਪੰਜ ਦੇਸ਼ਾਂ ਤੋਂ ਜ਼ਿਆਦਾ ਆਉਂਦੀ ਹੈ।
ਹਾਂ ਜੀ, ਹਰ ਮੁਲਕਾਂ 'ਚ ਆਉਂਦੀਆਂ ਨੇ, ਆਪਾਂ ਕਹਿ ਸਕਦੇ ਜਿਹੜੇ ਬਰੇ ਆਲਮ ਮੁਲਕ ਨੇ, ਉਹਨਾਂ 'ਚ ਆਉਂਦੀ ਹੈ ਜੀ।
ਠੀਕ ਹੈ। ਆਓ ਬਾਊ- ਅ, ਵੀਰ ਜੀ ਸਾਡੇ ਨਾਲ ਮੌਜੂਦ ਨੇ, ਅ, ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਆਪਾਂ ਜਾਣ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੁਹੰਮਦ ਸ਼ਕੀਲ ਜੀ।
ਸ਼ਕੀਲ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਪੇਸ਼ੇ ਦੇ ਵਿੱਚ ਕੰਮ ਕਰਦਿਆਂ ਨੂੰ?
ਇਹ ਪੇਸ਼ੇ 'ਚ ਆਪਾਂ ਨੂੰ ਹੋ ਗਏ ਵੀਹ ਪੱਚੀ ਸਾਲ ਹੋ ਗਏ ਜੀ।
ਠੀਕ ਹੈ ਜੀ।
ਤੇ ਜ਼ਿਆਦਾ ਡਿਮਾਂਡ ਜਿਹੜੀ ਰਹਿੰਦੀ ਹੈ ਉਹ ਕਿਹੜੀ ਵੈਰਾਈਟੀ ਦੀ ਰਹਿੰਦੀ ਹੈ?
ਵੈਰਾਈਟੀ ਜ਼ਿਆਦਾ ਡਿਮਾਂਡ ਤਾਂ ਜੀ ਜਿਹੜੀ ਨੋਰਮਲ ਹੈ ਜੀ, ਹਰੇਕ ਬੰਦਾ ਖਾ ਲੈਂਦਾ ਉਹਦੀ ਰਹਿੰਦੀ ਹੈ।
ਅੱਛਾ, ਠੀਕ ਹੈ,
ਇਹ ਯਾਨੀ ਕਿ ਥੋੜ੍ਹੇ ਬੰਦੇ ਹਾਈ ਫਾਈ ਹੁੰਦੇ ਨੇ, ਉਹ ਲੈ ਜਾਂਦੇ ਨੇ ਪੈਸੇ ਦੇ ਹਿਸਾਬ ਨਾਲ ਯਾਨੀ ਕਿ।
ਠੀਕ ਹੈ। ਤੇ ਜ਼ਿਆਦਾ ਇਹਦੇ ਵਿੱਚ ਜਿਵੇਂ ਆਪਾਂ ਕਹੀਏ ਵੀ ਟੇਸਟ ਦਾ ਵੀ ਫਰਕ ਪੈਂਦਾ ਜੇ ਜ਼ਿਆਦਾ ਪੈਸੇ ਖਰਚਦੇ?
ਕੱਲੀ ਕੱਲੀ ਟੇਸਟ ਦਾ ਲਹਿਦਾ, ਕੱਲੀ ਕੱਲੀ ਖਜੂਰ ਦਾ ਲਹਿਦਾ ਟੇਸਟ ਹੋਊ।
ਠੀਕ ਹੈ। ਅੰਦਾਜ਼ਨ ਮਤਲਬ ਜੇਕਰ ਆਪਾਂ ਗੱਲ ਕਰੀਏ, ਲੋਕ ਕਿਹੜੀ ਖਜੂਰ ਖਾਣਾ ਜ਼ਿਆਦਾ ਪਸੰਦ ਕਰਦੇ ਨੇ?
ਜ਼ਿਆਦਾ ਨੋਰਮਲ ਹੈ ਜੀ ਆਹ।
ਅੱਛਾ,
ਇਹ ਵੱਧ ਵਿਕਦੀ ਹੈ ਸਾਡੀ। ਇੱਕ ਇਹ ਸੁੱਕੀ ਹੁੰਦੀ ਹੈ ਘੱਟ ਮਿੱਠੇ ਵਾਲੀ, ਇਹ ਵੱਧ ਮਿੱਠੇ ਵਾਲੀ ਹੁੰਦੀ ਹੈ। ਆਮ ਇਹ ਪਿੰਨੀਆਂ 'ਚ ਵੀ ਪੈ ਜਾਂਦੀ ਹੈ ਅਤੇ ਪੰਜੀਰੀ 'ਚ ਵੀ ਪੈ ਜਾਂਦੀ ਹੈ, ਦੁੱਧ 'ਚ ਵੀ ਪੈ ਜਾਂਦੀ ਹੈ,
ਠੀਕ ਹੈ। ਪੰਜੀਰੀ 'ਚ ਵੀ ਪੈ ਜਾਂਦੀ ਹੈ। ਠੀਕ ਹੈ, ਦੁੱਧ 'ਚ ਵੀ ਪਾ ਕੇ ਖਾਂਦੇ ਲੋਕ।
ਪੀ ਸਕਦੇ।
ਠੀਕ ਹੈ। ਤੇ ਫਿਰ ਇਹਦੇ ਵਿੱਚ ਜਿਵੇਂ ਉਹ ਸੁੱਕੀ ਆ ਜਾਂ ਇਹ ਗਿੱਲੀ ਆ, ਇਹਦਾ ਫਿਰ ਇਹ ਕਿਵੇਂ?
ਇਹ ਪਤਾ ਕੀ ਹੈ ਜੀ, ਇਹ ਗੰਨੇ ਵਾਲਾ ਕੰਮ ਹੈ।
ਅੱਛਾ,
ਜਿਵੇਂ ਗੰਨਾ ਆਪਾਂ ਘਲਾੜੀ ਦੇ ਦਿੰਦੇ, ਉਹ 'ਚ ਜੂਸ ਨਿਕਲ ਆਉਂਦਾ।
ਠੀਕ ਹੈ,
ਇਹਨੂੰ ਪਾ ਕੇ ਨਾ ਦਾਬ ਦੇ ਦਿੰਦੇ ਨੇ, ਉਹ ਵਿੱਚ ਹੀ ਚਾਣੀ ਨਿਕਲ ਆਉਂਦੀ ਇਹਦੇ।
ਦਾਬ ਦੇ ਦਿੰਦੇ ਨੇ। ਅੱਛਾ, ਇਹ ਕਿਹੜੀ ਜਗ੍ਹਾ ਤੋਂ ਆਉਂਦੀ ਹੈ ਇਹ ਵਾਲੀ?
ਇਹ ਈਰਾਨ।
ਇਹ ਇਰਾਨ ਦੀ ਹੈ ਨਾ। ਮਤਲਬ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਆਪਣੇ ਚ ਹੁੰਦੀ ਆ, ਬਣਦੀ ਆ?
ਭਾਰਤ ਦੇ ਵਿੱਚ ਇਕੱਲੇ ਡੋਕੇ ਹੁੰਦੇ ਨੇ ਜੀ, ਉਹ ਵੀ ਥੋੜ੍ਹਾ ਚਿਰ ਚੱਲਦਾ ਜੀ।
ਠੀਕ ਹੈ।
ਉਹ ਹਰੇ ਹਰੇ ਤੁਹਾਨੂੰ ਪੀਲੇ ਪੀਲੇ ਦੇਖੇ ਹੋਣਗੇ, ਬਸ ਉਹੀ ਹੁੰਦੇ ਨੇ, ਹੋਰ ਭਾਰਤ 'ਚ ਕੁਛ ਨਹੀਂ।
ਇਹ ਹਾਂ, ਓਕੇ, ਕੋਈ ਹੁੰਦਾ ਨਹੀਂ। ਮਤਲਬ ਉਹ ਖਜੂਰ ਨਹੀਂ ਬਣਦੇ, ਉਹਦਾ ਕਾਰਨ ਕੀ ਰਹਿੰਦਾ ਨਾ ਬਣਨ ਦਾ ਖਜੂਰ?
ਕਾਰਨ ਧਰਤੀ ਦਾ ਫਰਕ ਹੈ ਜੀ।
ਧਰਤੀ ਦਾ ਫਰਕ ਹੈ ਨਾ।
ਹਾਂਜੀ।
ਤੇ ਇਹਦੇ ਵਾਸਤੇ ਜ਼ਿਆਦਾਤਰ ਆਪਾਂ ਜੇਕਰ ਗੱਲ ਕਰੀਏ ਤਾਂ ਰੇਗਿਸਤਾਨ ਹੋਣਾ ਮੇਰੇ ਖਿਆਲ ਦੇ ਵਿੱਚ ਲਾਜ਼ਮੀ ਹੈ। ਇਦਾਂ ਹੀ ਹੈ ਕੁਛ ਕੇ
ਨਾ, ਰੇਗਿਸਤਾਨ ਪਹਾੜੀ ਇਲਾਕਾ ਜੀ।
ਪਹਾੜੀ ਇਲਾਕਾ?
ਹਾਂਜੀ, ਬਸ ਧਰਤੀ ਦੀ ਫਰਕ ਹੈ, ਜਿਵੇਂ ਆਪਾਂ ਸੇਬ ਲਾ ਲਓ ਕਸ਼ਮੀਰ 'ਚ ਹੀ ਹੁੰਦਾ, ਇਸ ਤਰ੍ਹਾਂ ਦੀ ਫਰਕ ਹੁੰਦਾ ਇਹ, ਯਾਨੀ ਕਿ ਧਰਤੀ ਦਾ ਥੋੜ੍ਹਾ ਜਿਹਾ ਫਰਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲੋਕ ਜਿਹੜੇ ਨੇਗੇ ਉਹ ਉਹ ਮਤਲਬ ਦੂਰੋਂ ਦੂਰੋਂ ਆਉਂਦੇ ਹੋਣਗੇ ਫਿਰ ਲੈਣ ਇੱਥੇ ਮਲੇਰਕੋਟਲੇ 'ਚ ਤੁਹਾਡੇ ਕੋਲੋਂ?
ਹਾਂਜੀ ਹਾਂ, ਬਹੁਤ ਦੂਰੋਂ ਆਉਂਦੇ ਨੇ ਜੀ, ਚੰਡੀਗੜ੍ਹ ਤੋਂ ਸਾਰੇ ਕਿਤੋਂ ਆਲੇ ਦੁਆਲੇ ਸਾਰੇ ਹੀ ਆਉਂਦੇ ਨੇ।
ਠੀਕ ਹੈ। ਅੰਦਾਜ਼ਨ ਮਤਲਬ ਜੇ ਆਪਾਂ ਗੱਲ ਕਰੀਏ, ਤੁਹਾਡਾ ਸੀਜ਼ਨ ਦਾ ਕੰਮ ਹੈ ਇਹ, ਸੀਜ਼ਨ ਦੇ ਵਿੱਚ ਕਿੰਨੀ ਖਪਤ ਹੋ ਜਾਂਦੀ ਹੈ ਇਹਦੀ, ਵਿਕ ਜਾਂਦੀ ਹੈ,
ਹਾਂਜੀ। ਖਪਤ ਐਂ ਵੀ ਰੋਜ਼ ਦਾ ਪੰਜ ਚਾਰ ਹਜ਼ਾਰ ਵੱਟਿਆ ਜਾਂਦਾ ਜੀ, ਮਹੀਨੇ ਦਾ ਯਾਨੀ ਕਿ ਲੱਖ ਸਵਾ ਲੱਖ ਰੁਪਈਆ ਵੱਟਿਆ ਜਾਂਦਾ, ਬਸ ਉਹ 'ਚੋਂ ਆਪਣਾ ਦਿਹਾੜੀ ਦਾ ਮਸਲਾ ਹੋ ਜਾਂਦਾ।
ਮਸਲਾ ਹੋ ਜਾਂਦਾ ਨਾ।
ਹਾਂਜੀ।
ਤੇ ਫਿਰ ਗਰਮੀ ਦੇ ਵਿੱਚ ਇਹਦੀ ਖਪਤ ਘਟ ਜਾਂਦੀ ਆ, ਵਿਕਦੀ ਨਹੀਂ ਨਾ।
ਗਰਮੀ 'ਚ ਤਾਂ ਵਿਕਦੀ ਨਹੀਂ ਜੀ, ਘੱਟ ਵਿਕਦੀ ਹੈ ਯਾਨੀ ਕਿ।
ਤੇ ਫਿਰ ਵੈਰਾਈਟੀਆਂ ਦਾ ਵੀ ਫਰਕ ਪੈ ਜਾਂਦਾ ਉਹ ਗਰਮੀ ਦੇ ਵਿੱਚ।
ਵੈਰਾਈਟੀ ਦਾ ਯਾਨੀ ਕਿ ਘਟਾ ਦਿੰਦੇ ਹਾਂ, ਜਾਂ ਵਿਕਦੀ ਨਹੀਂ ਫਿਰ ਘਟਾ ਦਿੰਦੇ ਹਾਂ ਜੀ।
ਹੂੰ ਹੂੰ ਮਤਲਬ ਆਉਂਦੀ ਉਹ ਸਾਰਾ ਸਾਲ ਹੀ ਆ ਜੇ ਆਪਾਂ ਗੱਲ ਕਰੀਏ ਖਜੂਰ ਦੀ।
ਆਉਂਦੀ ਹਾਂ, ਯਾਨੀ ਕਿ ਸੀਜ਼ਨ ਮੇਨ ਇਹਦਾ ਸਿਆਲਾਂ 'ਚ ਹੀ ਹੁੰਦਾ, ਗਰਮੀ ਤਾਂ ਨਾ ਵਾਂਗੂ ਹੀ ਹੋ ਜਾਂਦੀ ਯਾਨੀ ਕਿ।
ਠੀਕ ਹੈ, ਨਾ ਵਾਂਗ ਹੋ ਜਾਂਦੀ ਹੈ। ਇੱਕ ਅੱਛਾ ਮੈਨੂੰ ਉਹ ਗੱਲ ਦੱਸੋ ਜ਼ਰੂਰ, ਜਿਵੇਂ ਹੁਣ ਇਹਦੇ ਵਿੱਚ ਤਾਂ ਗਿਟਕ ਹੁੰਦੀ ਆ, ਗਿਟਕ ਦੀ ਗੱਲ ਕਰੀਏ ਆਪਾਂ, ਤੇ ਇੱਕ ਬਿਨਾਂ ਗਿਟਕ ਤੋਂ ਆਉਂਦੀ ਹੈ, ਉਹ ਕੀ ਹੈਗੀ ਆ? ਮਤਲਬ ਉਹ ਕਿੱਥੋਂ ਕਿਹੜੀ ਜਗ੍ਹਾ ਤੋਂ ਆਉਂਦੀ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦਿਖਾਓ ਜ਼ਰੂਰ।
ਉਹ ਬਾਈ ਉਹ ਉਹ ਪਤਾ ਕਿ ਗਿੜਕ ਕੱਢ ਦਿੰਦੇ ਨੇ ਉਹ।
ਆਓ। ਅੱਛਾ ਜੀ,
ਆਹ ਪਈ ਹੈ ਜੀ, ਇਹ ਬਿਨਾਂ ਗਿੜਕ ਵਾਲੀ ਹੈ ਜੀ, ਇਹ ਇਹ 'ਚੋਂ ਗਿੜਕ ਕੱਢੀ ਹੋਈ ਆ ਬਸ।
ਠੀਕ ਹੈ, ਗਿਟਕ ਕੱਢ ਦਿੰਦੇ ਨੇ। ਠੀਕ ਹੈ, ਠੀਕ ਹੈ,
ਠੀਕ ਹੈ, ਇਹ ਨੋਰਮਲ 'ਚ ਆ ਗਈ। ਜਿਹੜੀ ਪੂਰੀ ਅਸਲੀ ਬਿਨਾਂ ਗਿੜਕ ਤੋਂ ਹੁੰਦੀ ਆ, ਉਹ ਤਿੰਨ ਹਜ਼ਾਰ ਰੁਪਏ ਤੱਕ ਹੁੰਦੀ ਆ ਉਹ।
ਠੀਕ ਹੈ। ਅੱਛਾ, ਇਹਦੇ ਚ ਗਿਟਕ ਕੱਢਣ ਦਾ ਵੀ ਰੇਟ ਜ਼ਿਆਦਾ ਪੈਂਦਾ?
ਉਹ 'ਚ ਗਿੜਕ ਹੁੰਦੀ ਨਹੀਂ। ਹਾਂਜੀ ਹਾਂ, ਜਿਵੇਂ ਹੁਣ ਇਹ ਇੱਕ ਸੌ ਵੀਹ ਹੈ, ਇਹ ਇਹ ਡੇਢ ਸੌ ਹੈ ਬਸ।
ਡੇਢ ਸੌ, ਠੀਕ ਹੈ। ਇੱਕ ਉਹ ਬਾਕਸ ਦੇ ਵਿੱਚ ਪਈ ਆ, ਉਹਦੇ ਵਿੱਚ ਵੀ ਗਿਟਕ ਨਿਕਲੀ ਹੁੰਦੀ ਹੈ ਜੀ?
ਨਾ ਜੀ, ਬਾਕੀ ਸਾਰੀਆਂ ਗਿੜਕ ਵਾਲੀਆਂ ਹੀ ਨੇ।
ਅੱਛਾ,
ਉਹ ਜਿਹੜੀ ਅਸਲੀ ਆ ਉਹ ਤਾਂ ਆਪਣੇ ਉਰੇ ਆਉਂਦੀ ਨਹੀਂ ਜੀ, ਇੰਨੀ ਮਹਿੰਗੀ ਵਾਲਾ ਚੱਕਦਾ ਨਹੀਂ ਹੈਗਾ, ਤਿੰਨ ਹਜ਼ਾਰ ਰੁਪਏ ਕਿੱਲੋ ਹੋ ਜਾਂਦਾ।
ਠੀਕ ਹੈ, ਠੀਕ ਠੀਕ ਹੈ। ਫਿਰ ਇਹਦੇ ਵਿੱਚ ਗੁਜ਼ਾਰਾ ਜੇ ਆਪਾਂ ਕਹੀਏ ਵੀ ਹੋ ਜਾਂਦਾ ਕਿਵੇਂ?
ਹਾਂ ਜੀ, ਬਸ ਦਿਹਾੜੀ ਦਾ ਮਸਲਾ ਹੋ ਜਾਂਦਾ, ਬਸ ਮਿਹਨਤ ਕਰਦੇ ਹਾਂ, ਬਸ ਰੋਟੀ ਮਿਲ ਜਾਂਦੀ ਹੈ, ਰੱਬ ਦੇ ਦਿੰਦਾ।
ਠੀਕ ਹੈ।
ਤੇ ਮੈਂ ਦੇਖ ਰਿਹਾ ਤੁਹਾਡਾ ਬੇਟਾ ਵੀ ਇੱਥੇ ਹੀ ਤੁਹਾਡੇ ਨਾਲ ਕੰਮ 'ਚ ਹੈਗਾ ਆ।
ਹਾਂਜੀ ਹਾਂ।
ਤੇ ਫਿਰ ਕਿੱਦਾਂ ਉਹਨੂੰ ਵੀ ਇਹੀ ਬਿਜ਼ਨਸ ਦੇ ਵਿੱਚ ਕਰਨਾ ਅੱਗੇ?
ਹਾਂ ਜੀ, ਬਸ ਇਹੀ ਆ ਹੁਣ, ਇਹੀ ਜਦੋਂ ਮਿਹਨਤ ਕਰਦੇ ਹਾਂ ਬਸ ਇਹੀ ਚੱਲੂਗਾ।
ਠੀਕ ਹੈ। ਤੇ ਅੰਜੀਰ ਦੀ ਗੱਲ ਦੱਸ ਰਿਹਾ ਸੀ ਤੁਹਾਡਾ ਬੇਟਾ ਮੈਨੂੰ, ਤੇ ਅੰਜੀਰ ਜਿਵੇਂ ਉਹ ਰੱਸੀ ਵਾਲੀ ਹੋ ਗਈ, ਇੱਕ ਬਿਨਾਂ ਰੱਸੀ ਤੋਂ ਹੋ ਗਈ।
ਐਂ ਜੀ ਆਪਾਂ ਪਾਣੀ 'ਚ ਪਾ ਕੇ ਖਾਣੀ ਆ ਤਾਂ ਆਹ ਠੀਕ ਹੈ, ਠੀਕ ਹੈ ਨਾ।
ਠੀਕ ਹੈ।
ਉਹ ਦੂਸਰੀ ਆ ਤੁਰਕੀ ਦੀ ਆ, ਉਹ 'ਚ ਫੁੱਲ ਜਾਂਦੀ ਆ ਉਹ, ਇਹ ਫੁੱਲਦੀ ਨਹੀਂ ਹੈਗੀ, ਇਹ ਘੱਟ ਫੁੱਲਦੀ ਆ।
ਠੀਕ ਹੈ। ਠੀਕ।
ਪਾਣੀ 'ਚ ਠੀਕ ਆ, ਉਹ ਦੁੱਧ 'ਚ ਠੀਕ ਹੈ।
ਉਹ ਦੁੱਧ 'ਚ ਠੀਕ ਹੈ, ਠੀਕ ਹੈ ਜੀ, ਉਹ ਵਾਲੀ
ਹਾਂ, ਇਹਦੀ ਪਾਣੀ 'ਚ ਪਾਣੀ 'ਚ ਪਾ ਕੇ ਤਸੀਲ ਠੰਡੀ ਹੋ ਜਾਂਦੀ ਹੈ ਇਹਦੀ, ਜੇ ਆਪਾਂ ਪਾਣੀ 'ਚ ਪਾ ਕੇ ਖਾਵਾਂਗੇ ਪੇਟ ਸਾਫ਼ ਕਰ ਦੂ ਆਪਣਾ, ਅਤੇ ਜੇ ਦੁੱਧ ਉਹ ਗਰਮੈਸ਼ ਹੋਊਗੀ।
ਅੱਛਾ। ਠੀਕ ਹੈ। ਅੱਛਾ। ਅੱਛਾ, ਇਹ 'ਚ ਐਂ ਵੀ ਤਸੀਰ ਵੀ ਬਦਲ ਜਾਂਦੀ ਹੈ।
ਹਾਂਜੀ ਹਾਂ, ਪਾਣੀ 'ਚ ਇਹਦੀ ਤਸੀਲ ਬਦਲ ਜੂਗੀ, ਪਾਣੀ 'ਚ ਠੰਡੀ ਹੋ ਜੂ ਇਹ।
ਠੀਕ ਹੈ। ਤੁਹਾਡੇ ਹਿਸਾਬ ਦੇ ਨਾਲ ਕਿਹੜੇ ਕਿਹੜੇ ਜਿਹੜੇ ਪੇਸ਼ੈਂਟ ਨੇ, ਇੱਕ ਪੇਸ਼ੈਂਟ ਵੀ ਹੁੰਦੇ ਨੇ, ਵੀ ਉਹਨਾਂ ਨੂੰ ਅੰਜੀਰ ਖਾਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਖਜੂਰ ਖਾਣੀ ਚਾਹੀਦੀ ਹੈ, ਕਿਹੜਾ ਨਹੀਂ ਖਾਣੀ ਚਾਹੀਦੀ?
ਖਾ ਸਕ ਨਹੀਂ ਨਹੀਂ ਖਾ ਸਕਦੇ ਨੇ, ਸ਼ੂਗਰ ਵਾਲੇ ਵੀ ਖਾ ਸਕਦੇ ਨੇ, ਇਹਨਾਂ ਦੀ ਨੋਰਮਲ 'ਚ ਵੀ ਜਿਵੇਂ ਦੋ ਖਾ ਲਈਆਂ, ਇੱਕ ਖਾ ਲਈ, ਕਿਉਂਕਿ ਸ਼ੂਗਰ ਘੱਟ ਹੁੰਦੀ ਹੈ ਇਹਨਾਂ 'ਚ, ਵਿੱਚ ਕੁਛ ਹੁੰਦੀਆਂ ਨੇ ਜਿਹਨਾਂ 'ਚ ਵੱਧ ਹੈ, ਜਿਵੇਂ ਆਹ ਗਿੱਲੀਆਂ ਹੁੰਦੀਆਂ ਨੇ, ਇਹ 'ਚ ਥੋੜ੍ਹੀ ਵੱਧ ਹੁੰਦੀ ਹੈ।
ਠੀਕ ਹੈ, ਨਾਰਮਲ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਇਹ ਸ਼ੂਗਰ ਵੱਧ ਹੁੰਦੀ ਹੈ ਜੀ।
ਨੋਰਮਲ ਲੋਕ ਆਹ ਖਾ ਲੈਂਦੇ ਨੇ, ਇਹ ਜਮੀ ਘੱਟ ਮਿੱਠਾ ਜਾਣੀ ਕਿ ਸ਼ੂਗਰ ਵਾਲੇ ਖਾ ਲੈਂਦੇ ਨੇ ਇਹਨੂੰ, ਆਹ ਚੱਕਰ ਹੈ ਬਸ।
ਠੀਕ ਹੈ। ਠੀਕ ਹੈ। ਤੇ ਮਤਲਬ ਲੋਕ ਪੰਜੀਰੀ ਦੇ ਵਿੱਚ ਵੀ ਲੈ ਕੇ ਜਾਂਦੇ, ਪੰਜਾਬ ਦੇ ਲੋਕ ਬਹੁਤੇ ਖਾਂਦੇ ਨੇ ਇਹਨੂੰ।
ਹਾਂਜੀ ਹਾਂ, ਪੰਜੀਰੀ 'ਚ ਆਹ ਆਹ ਦਿੰਦੇ ਹਾਂ ਜੀ ਪੰਜੀਰੀ ਵਾਲਿਆਂ ਨੂੰ ਅਸੀਂ,
ਅੱਛਾ, ਠੀਕ ਹੈ।
ਆਹ ਵਰਾਇਟੀ ਦਿੰਦੇ ਹਾਂ ਪੰਜੀਰੀ ਵਾਲਿਆਂ ਨੂੰ। ਇਹ ਨੋਰਮਲ ਹੈ, ਘੁਲ ਜਾਂਦੀ ਹੈ।
ਭੁੱਲ ਜਾਂਦੀ ਹੈ।
ਹਾਂ, ਰਿੜਕ ਵੀ ਪਤਲੀ ਹੈ ਇਹਦੇ 'ਚ, ਇਹ ਪੰਜੀਰੀ ਵਾਸਤੇ ਸਪੈਸ਼ਲ ਹੈ ਸਮਝ ਲਓ।
ਠੀਕ ਹੈ। ਠੀਕ ਹੈ। ਸੋ ਇਹ ਸਨ ਵੀਰ ਜੀ ਮਲੇਰਕੋਟਲਾ ਤੋਂ, ਜਿਹੜੇ ਕਿ ਖਜੂਰਾਂ ਦਾ ਬਿਜ਼ਨਸ ਕਰਦੇ ਨੇ ਤੇ ਇਹਨਾਂ ਕੋਲੇ ਕਾਫੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਉਹ ਖਰੀਦਦਾਰ ਆਉਂਦੇ ਨੇ, ਖਜੂਰਾਂ ਲੈ ਕੇ ਜਾਂਦੇ ਨੇ। ਤੇ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਹੀ ਚੰਗੇ ਢੰਗ ਦੇ ਨਾਲ ਜੇਕਰ ਕਹੀਏ ਇਹਦੀ ਵਰਤੋਂ ਕਰਦੇ ਨੇ ਤੇ ਖਜੂਰਾਂ ਨੂੰ ਜਿਹੜਾ ਹੈਗਾ ਆ ਉਹ ਪੰਜੀਰੀ ਦੇ ਵਿੱਚ ਪਾ ਕੇ ਵੀ ਖਾਂਦੇ ਨੇ ਤਾਂ ਜੋ ਤੰਦਰੁਸਤ ਰਿਹਾ ਜਾ ਸਕੇ। ਤੇ ਇਹ ਸੀ ਪੂਰੀ ਜਾਣਕਾਰੀ ਖਜੂਰਾਂ ਦੇ ਬਾਰੇ। Maloud Live ਦੇ ਲਈ ਇੰਨਾ ਹੀ, ਸਾਡੇ ਨਾਲ ਬਣੇ ਰਹੋ। ਹੁਣ ਤੱਕ ਦੇ ਲਈ ਇੰਨੇ ਧੰਨਵਾਦ ਬਹੁਤ ਬਹੁਤ।